ਪਾਣੀ ਦੇ ਹਾਲਾਤ ਬਹੁਤ ਮਾੜੇ ਨੇ, ਫਸਲਾਂ ਬਹੁਤ ਨੁਕਸਾਨ ਹੋ ਗਈਆਂ।
ਹੂੰ। ਕਿੰਨੀਆਂ ਕੁ ਫਸਲਾਂ?
ਮੂੰਗੀ ਸਾਰੀ ਨੁਕਸਾਨ ਹੋ ਗਈ, ਜਿਹੜਾ ਝੋਨਾ ਲੱਗਾ ਡੁੱਬ ਗਿਆ।
ਹੂੰ।
ਬਸ ਉੱਤੋਂ ਬਰਸਾਤ ਬਹੁਤ ਹੋ ਰਹੀ ਹੈ, ਬਰਸਾਤ ਕਾਰਨ ਵੀ ਹਾਲਾਤ ਮਾੜੇ ਨੇ।
ਕਿੰਨਾ ਪਾਣੀ ਵਧਿਆ ਜੀ?
ਪਾਣੀ ਅੱਜ ਕੁਛ ਅੱਧਾ ਪੌਣਾ ਫੁੱਟ ਵਧਿਆ ਹੀ ਹੈ। ਨਹੀਂ, ਹਾਲੇ ਕੋਈ ਗੱਲ ਨਹੀਂ ਕੀਤੀ।
ਅੱਛਾ।
ਹਾਂਜੀ।
ਤੇ ਪਾਣੀ ਕਿੱਥੇ ਆਇਆ?
ਪਾਣੀ ਦੀ ਫਸਲਾਂ ਦੇ ਵਿੱਚ ਪਿੱਛੇ ਜੰਗਲ ਪੈਣੀ ਪਹੁੰਚ ਗਿਆ, ਇੱਧਰ ਵੀ ਪਾਰ ਟੱਪ ਗਿਆ ਪਾਣੀ, ਦਰਿਆ ਤੋਂ ਪਾਰ ਹੋ ਗਿਆ।
ਹੂੰ। ਹੂੰ।
ਅੱਗੇ ਆਉਣ ਵਾਲੇ ਸਮੇਂ 'ਚ ਪਾਣੀ ਵੱਧਦਾ ਹੀ ਪਿਆ, ਘਟਣ ਦੀ ਚਾਂਸ ਨਹੀਂ।
ਹਾਲਾਤ ਬਹੁਤ ਮਾੜੇ ਆ।
ਅੱਛਾ ਜੀ।
ਹਾਂ,
ਕਿਸ ਤਰ੍ਹਾਂ ਦੇ?
ਪਾਣੀ ਕਰਕੇ ਸਾਰਾ ਪਾਣੀ ਬਾਹਰ ਨਿਕਲਣਾ ਚਾਲੂ ਹੋ ਗਿਆ। ਕਈਆਂ ਦੇ ਮੂਲੀਆਂ ਸੜ ਗਈਆਂ, ਕਈਆਂ ਦੇ ਝੋਨੇ ਲੱਗੇ ਡੁੱਬ ਗਏ।
ਹੂੰ।
ਅੱਧਾ ਅੱਧਾ ਪੌਣਾ ਫੁੱਟ ਪਾਣੀ ਵਧ ਗਿਆ।
ਅੱਛਾ।
ਅੱਜ ਅੱਧਾ ਕੁ ਫੁੱਟ ਵਧ ਗਿਆ।
ਅੱਛਾ, ਕਿੰਨੇ ਕੁ ਖੇਤਾਂ ਚ ਆਇਆ, ਕਿੰਨੇ ਕਿੰਨੇ?
ਰੇਤੇ ਵਾਲੀ ਆਰਾਮ ਸੇ ਭੈਣੀ ਦੇ ਨਾਲ ਨਾਲ
ਹੂੰ। ਘਰਾਂ ਨੂੰ ਵੀ ਲੱਗਿਆ?
ਕਰਨ ਨਹੀਂ ਲੱਗਿਆ।
ਖੇਤਾਂ 'ਚ ਹੀ?
ਹਾਂ, ਖੇਤਾਂ 'ਚ। ਇਹ ਪ੍ਰਸ਼ਾਸਨ ਨਾਲ ਹੀ ਹੈ, ਜੋ ਕਰਨਗੇ ਫੈਸਲਾ ਜਨਤਾ ਨੇ ਹੱਕ 'ਚ ਕਰਨਗੇ ਤਾਂ ਠੀਕ ਹੀ ਹੈ।
ਹੂੰ।
ਹਾਲਾਤ ਤਾਂ।